ਇੱਕ ਨੈਰੇਟਿਵ ਸੀਗਾ, ਜਿਹੜੇ ਮਾਤਾ ਪਿਤਾ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲ 'ਚ ਅਫੋਰਡ ਨਹੀਂ ਕਰਾ ਸਕਦੇ ਆਰਥਿਕ ਕਾਰਨਾਂ ਕਰਕੇ, ਸਰਕਾਰੀ ਸਕੂਲ ਉਹਨਾਂ ਲਈ ਹੈ। ਉਸ ਨੈਰੇਟਿਵ ਨੂੰ ਤੋੜਨ ਦੇ ਲਈ ਇਹ ਫੰਕਸ਼ਨਸ ਦੀ ਲੋੜ ਹੈ। ਕੈਬਨਿਟ ਮਿਨਿਸਟਰ ਬਣਿਆ ਤੇ ਮੇਰੇ ਸੀਐਮ ਸਾਹਿਬ ਨੇ ਮੈਨੂੰ ਕਿਹਾ ਕਿ ਹੁਣ ਸਭ ਤੋਂ ਮੇਰੇ ਦਿਲ ਦਾ ਕਰੀਬ ਡਿਪਾਰਟਮੈਂਟ, ਆਪਾਂ ਲੋਕਾਂ ਨਾਲ ਵਾਅਦਾ ਕੀਤਾ ਸੀ ਵੀ ਸਕੂਲ ਠੀਕ ਕਰਨੇ ਆ ਸਰਕਾਰ। ਸਕੂਲਾਂ ਦੇ ਵਿੱਚ ਚਾਰ ਦੀਵਾਰੀ ਨਹੀਂ ਸੀ, ਸਕੂਲਾਂ ਦੇ ਵਿੱਚ ਸਿਕਿਉਰਿਟੀ ਗਾਰਡ ਨਹੀਂ ਸੀ, ਸਕੂਲਾਂ ਦੇ ਵਿੱਚ ਬੱਸ ਸਰਵਿਸ ਨਹੀਂ ਸੀ, ਬੱਚਿਆਂ ਦੀ ਯੂਨੀਫਾਰਮ ਨਹੀਂ ਸੀ, ਬੱਚੇ ਜ਼ਮੀਨ ਤੇ ਬੈਠਦੇ ਸੀ। ਮੈਂ ਇੱਦਾਂ ਦੇ ਸਕੂਲ ਗਿਆ ਜਿੱਥੇ ਲੜਕੀਆਂ ਦੇ ਲਈ ਵਾਸ਼ਰੂਮ ਨਹੀਂ। ਇਹ ਹਾਲਾਤ ਸੀ।
Education is the most powerful weapon which you can use to change the world.
ਦਾਅਵੇ ਨਾਲ ਕਹਿ ਰਿਹਾ ਪੰਜਾਬ ਦਾ ਸਿੱਖਿਆ ਮੰਤਰੀ ਕਿ ਪੰਜਾਬ ਦਾ ਹਰ ਇੱਕ ਸਰਕਾਰੀ ਸਕੂਲ 'ਚ ਚਾਰ ਦੀਵਾਰੀ, ਹਰ ਸਕੂਲ 'ਚ ਬਾਥਰੂਮ, ਹਰ ਸਕੂਲ 'ਚ ਬੱਚਿਆਂ ਲਈ ਫਰਨੀਚਰ, ਹਰ ਸਕੂਲ ਦੇ ਵਿੱਚ ਪੀਣ ਵਾਲਾ ਪਾਣੀ ਹੈ। ਪੰਜਾਬ ਦੇ ਨੱਬੇ ਪਰਸੈਂਟ ਸਕੂਲਾਂ 'ਚ ਵਾਈਫਾਈ ਲੱਗ ਚੁੱਕਿਆ। ਪੰਜਾਬ ਦੇ ਲਗਭਗ ਡੇਢ ਸੌ ਸਕੂਲਾਂ 'ਚ ਹੁਣ ਬੱਸ ਸਰਵਿਸ ਹੈ, ਇਸ ਸਕੂਲ 'ਚ ਨਹੀਂ ਹੈ। ਪੰਜਾਬ ਦੇ ਹਰ ਸੀਨੀਅਰ ਸੈਕੰਡਰੀ ਸਕੂਲ 'ਚ ਸਿਕਿਉਰਿਟੀ ਗਾਰਡ ਹੈ ਜੀ। ਅਸੀਂ ਆਪਣੇ ਬੱਚਿਆਂ ਨੂੰ ਇਸਰੋ, ਆਈ I T, I M, ਅਸੀਂ ਆਪਣੇ ਟੀਚਰਾਂ ਨੂੰ, ਮੈਂ ਨਹੀਂ ਗਿਆ ਫਿਨਲੈਂਡ ਹਜੇ ਤੱਕ, ਆਪਣੇ ਡੇਢ ਸੌ ਟੀਚਰ ਭੇਜੇ ਆ। ਮੈਂ ਨਹੀਂ ਗਿਆ ਸਿੰਗਾਪੁਰ ਹਜੇ ਤੱਕ, ਆਪਣੇ ਪ੍ਰਿੰਸੀਪਲ ਭੇਜੇ ਆ, ਆਪਣੇ ਹੈਡਮਾਸਟਰਸ ਨੂੰ ਅਹਿਮਦਾਬਾਦ ਭੇਜਿਆ।
ਇਹ ਹੈ ਤਸਵੀਰ PunjabSikhyaKranti।
ਤੇ ਮੈਂ ਚਾਹੁੰਦਾ ਕਿ ਤੁਸੀਂ ਸਭ ਆਓ, ਆਪਾਂ ਰਲ ਮਿਲ ਕੇ ਹਰ ਇੱਕ ਬੱਚੇ ਦਾ ਸੁਪਨਾ ਪੂਰਾ ਕਰੀਏ।
ਸਾਡਾ ਮਕਸਦ ਹੈ ਕਿ ਸਿੱਖਿਆ ਜ਼ਿੰਦਾਬਾਦ ਹੋਣੀ ਚਾਹੀਦੀ ਹੈ।